ਤੁਸੀਂ ਇਸ ਤਰ੍ਹਾਂ ਦਾ ਕਦੇ ਫਲ ਦੇਖਿਆ ਹੈ ਜਿਹੜਾ ਡਾਇਰੈਕਟ ਸਿੱਧਾ ਤਣੇ ਦੇ ਉੱਪਰ ਹੀ ਲੱਗਿਆ ਹੋਇਆ ਹੁੰਦਾ ਹੈ? ਪਹਿਲੀ ਵਾਰ ਦੇਖਣ ਨੂੰ ਇਹ ਨਕਲੀ ਫਲ ਲੱਗਦਾ ਹੈ। ਇਸ ਅੰਦਰੋਂ ਇਹ ਵਾਈਟ ਕਲਰ ਦਾ ਹੁੰਦਾ ਹੈ, ਵਾਈਟ ਕਲਰ ਦਾ ਇਸ ਵਿੱਚ ਗੁੱਦਾ ਹੁੰਦਾ ਹੈ। ਇਹ ਇਹ ਫਲ ਦੇ ਵਿੱਚ ਵਿਟਾਮਿਨ ਸੀ ਅਤੇ ਈ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਹੈ। ਨਾਲ ਦੀ ਨਾਲ ਇਹ ਸਵਾਦਿਸ਼ਟ ਵੀ ਬਹੁਤ ਹੁੰਦਾ ਹੈ।
ਆ ਜਿਹੜੀਆਂ ਬੋਦੀਆਂ ਜਿਹੀਆਂ ਖਿਲਾਰੀ ਫਿਰਦਾ ਨਾ, ਪੱਗ ਬੰਨ ਲਿਆ ਕਰ, ਬਹੁਤ ਸੋਹਣਾ ਲੱਗਦਾ, ਜਮੀ ਆਪਣੇ ਪਿਓ ਵਰਗਾ।
ਨਾ ਤੁਸੀਂ ਮਾਕੀ ਅੱਛਾ, ਇਹ ਆ ਮੁੰਡੇ ਨੇ?
ਇਹਨੇ ਮੇਰੀ ਬੁੰਡ ਮਾਰੀ। ਆ ਮੁੰਡੇ ਨੇ, ਇਹਨੇ ਮੇਰੀ ਬੁੰਡ ਮਾਰੀ।
ये बड़ी अच्छी बात कही आप।
ਕਿੱਦਾਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਠੀਕ ਠਾਕ ਹੋਵੋਗੇ। ਕਿਸੇ ਸਿਆਣੇ ਨੇ ਸੱਚ ਹੀ ਕਿਹਾ ਹੈ ਕਿ ਜਿੰਨਾ ਹੱਸੋਗੇ ਓਨਾ ਰੋਵੋਗੇ ਵੀ। ਆ ਗਈ ਪਾਟੇ ਟਾਇਰ ਵਰਗਾ ਮੂੰਹ ਲੈ ਕੇ। ਹੰਝੂ ਦੇਖੋ, ਹੰਝੂ ਵੇਖੋ, ਭੈਣ ਚੋ ਗਿੱਟਿਆਂ ਤਾਈਂ ਜਾਂਦੇ ਆ। ਚਲੋ ਚੰਗੀ ਗੱਲ ਆ, ਗਿੱਟੇ ਤਾਂ ਧੋਤੇ ਜਾਣਗੇ ਭੈਣ ਚੋ। ਤਾਂ ਜਿਹੜੀ ਅੱਜ ਆਪਾਂ ਗੱਲ ਕਰਨੀ, ਉਹ ਆਪਾਂ ਕਰਾਂ- ਗੱਲ ਕਰਾਂਗੇ ਕਿਰਨੀ ਬਾਰੇ, ਭੁੱਖੀ ਬਾਰੇ, ਤੇ ਨਾਲ ਹੋਰ ਦੇਖ ਲਾਂਗੇ ਥੋੜੇ ਮੋਟੇ ਘੂਸੇ ਮੂਸੇ ਕਿੱਧਰ ਤੁਰੇ ਫਿਰਦੇ ਆ। ਤਾਂ ਚਲੋ ਆਓ ਯਾਰ, ਅੱਜ ਦੀ ਵੀਡੀਓ ਸਟਾਰਟ ਕਰਦੇ ਆਂ ਬਿਨਾਂ ਟਾਈਮ ਵੇਸਟ ਕੀਤੇ। Let's go.
ਤਾਂ ਮੈਂ ਮੋੜ ਸਕਦਾ, ਪਰ ਮੈਂ ਆਪਣੀ ਭਾਬੀ ਦੀ ਕਦੇ ਗੱਲ ਨਹੀਂ ਮੋੜੀ।
ਵਾਹ ਬਈ ਵਾਹ, ਕੀ ਬਾਤ ਹੈ! ਭਾਬੀ ਵੱਡੀ ਹੈ ਤੇ ਭਰਾ ਛੋਟਾ ਹੈ। ਮੈਨੂੰ ਲੱਗਦਾ ਭਰਾ ਦਾ ਪਿਓ ਹੱਥ ਰਸੀ ਕਰਦਾ ਰਿਹਾ। ਗਿਆਨੀ, ਜੇ ਤੁਸੀਂ ਤੁਹਾਡੇ ਪਾਪੇ ਨੂੰ ਦਵਾਈ ਦਵਾਉਂਦੇ ਨਾ, ਅੱਜ ਤੁਹਾਡਾ ਕੱਦ ਇੱਥੇ ਨਾ ਖੜਦਾ। ਉਹ ਤਾਂ ਵਿਚਾਰੇ ਕਰ ਵੀ ਕੀ ਸਕਦੇ ਆ, ਕਿਉਂਕਿ ਕਸੂਰ ਤਾਂ ਇਹਨਾਂ ਦੇ ਪਿਓ ਦਾ ਹੈ ਨਾ। ਹੱਥ ਰਸੀ ਤਾਂ ਇਹਨਾਂ ਦਾ ਪਿਓ ਕਰਦਾ ਰਿਹਾ, ਲੱਤਾਂ ਇਹਨਾਂ ਦੀਆਂ ਮਾਰੀਆਂ ਗਈਆਂ।
ਵੇ ਤੂੰ ਦੁਨੀਆ ਤੋਂ ਵੱਖ, ਤੈਨੂੰ ਤਾਂ ਚੁਣਿਆ, ਮੇਰੀ ਤੇਰੇ ਉੱਤੇ ਅੱਖ, ਤੈਨੂੰ ਤਾਂ ਚੁਣਿਆ।
ਰੱਬ ਨੇ ਪਤਾ ਨਹੀਂ ਕਿਹਦੀਆਂ ਕਿਹਦੀਆਂ ਜੋੜੀਆਂ ਬਣਾਈਆਂ, ਸਾਡੀ ਵੇਲੇ ਪਾਂ ਪੈ ਗਈ ਭੈਣ ਚੋ। ਸਾਲੀ ਟੱਟੀ ਵਾਲੀ ਮੱਖੀ ਆਈਸਕ੍ਰੀਮ ਤੇ ਆ ਕੇ ਬਹਿ ਗਈ ਭੈਣ ਚੋ। ਲਓ ਵੀ ਮੇਰਾ ਵੀਰ, ਇੱਧਰ ਕੰਮ ਗੁੱਤੋ ਗੁੱਤੀ ਹੋ ਗਿਆ। ਲੈ ਫੜ ਲਈ ਚੱਕ, ਫੜ ਲਈ ਧੌਣ ਚੱਕ, ਪੜਦੇ ਜਾਣ ਭੈਣ ਚੋ, ਪੜਦੇ ਫੜ ਕੇ ਲੈ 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 ਚੱਕ ਚੱਕ ਤੇ ਫਟੇ ਚੱਕ, ਫੜ ਲਾ ਮੁੰਮਾ, ਫੜ ਲਾ ਮੁੰਮਾ, ਮੁੰਮਾ ਕੁੱਟ ਭੈਣ ਚੋਦੀ ਦਾ ਚੱਕ ਚੱਕ। ਕਿਆ ਬਾਤ ਹੈ, ਮੁਕਾਬਲਾ ਭੈਣ ਚੋ ਬਰਾਬਰ ਦਾ ਹੋਇਆ ਪਿਆ। ਦੇ ਤੇਰੇ ਚੱਕ, ਲੈ ਲੈ ਫੜ ਲੈ ਚੱਕ, ਪੈ ਗਿਆ ਗਲਾਂ ਵਿੱਚ ਹੱਥ, ਚੱਕ ਚੱਕ ਦੇ ਫਟੇ। ਉਹ ਫੜਿਆ ਗਿਆ, ਸੱਚੀ ਫੜਿਆ ਗਿਆ, ਚੱਕ ਫੜ ਲੋ ਫੜ ਲੋ, ਛੱਡੀ ਨਾ ਜਿੰਨਾ ਚਿਰ ਭੈਣ ਚੋਦ ਕੰਮ ਪੱਦੋ ਪੱਦੀ ਨਹੀਂ ਹੁੰਦਾ। ਪਤਾ ਨਹੀਂ ਸਾਲਾ ਕਿਹੜਾ ਕਿੱਲਾ ਬਣਨਾ ਇਹਨਾਂ ਨੇ ਜਿਹੜੀਆਂ ਗੁੱਤੋ ਗੁੱਤੀ ਹੋਈ ਜਾਂਦੀਆਂ। ਮੈਨੂੰ ਤਾਂ ਲੱਗਦਾ ਕਿਸੇ ਲੜਕੇ ਕਾ ਚੱਕਰ ਹੈ ਬਾਬੂ ਭਈਆ, ਲੜਕੇ ਕਾ।
ਨਾ ਤੁਸੀਂ ਮਾਕੀ ਓ ਮਾਈ ਗॉड, ਇਹ ਆ ਮੁੰਡੇ ਨੇ?
ਇਹਨੇ ਮੇਰੀ ਬੁੰਡ ਮਾਰੀ। ਆ ਮੁੰਡੇ ਨੇ, ਇਹਨੇ ਮੇਰੀ ਬੁੰਡ ਮਾਰੀ।
ਪਤਾ ਨਹੀਂ ਸਾਲਾ ਕਿਹੋ ਜਿਹਾ ਟਾਈਮ ਆ ਗਿਆ, ਮੁੰਡਾ ਮੁੰਡੇ ਦੀ ਟੀਕਾ ਧਰੀ ਜਾਂਦਾ ਹੈ। ਭੈਣ ਚੋਦਾ, ਜੇ ਤੇਰੀ ਬੁੰਡ ਮਾਰ ਹੀ ਲਈ ਤਾਂ ਫਿਰ ਤੂੰ ਰੌਲਾ ਕਿਉਂ ਪਾਉਣਾ? ਚੁੱਪ ਕਰ ਜਾ। ਜੇ ਉਹਨੇ ਮਾਰ ਹੀ ਲਈ ਫਿਰ ਉਹਨੂੰ ਕੀ ਖੋਆ ਮਿਲ ਗਿਆ? ਕੀ ਭੈਣ ਚੋ ਦੱਸ ਤੇਰਾ ਕੀ ਕੱਢ ਲਿਆ ਕੁਛ ਉਹਨੇ? ਪਹਿਲਾਂ ਤੂੰ ਦਿੱਤੀ ਕਿਉਂ ਭੈਣ ਹੀ ਉਹਨੂੰ ਦਿੱਤੀ?
ਉਹਦਾ ਉਹਦਾ ਕੋਈ ਪ੍ਰੂਫ ਤੁਹਾਡੇ ਕੋਲ?
ਉਹਦਾ ਕੋਈ ਪ੍ਰੂਫ ਆ, ਬਾਰਾਂ ਦਾ ਥਾਣੇ ਪਰਚਾ ਲਿਖਿਆ ਹੋਇਆ ਵਾ, ਸਭ ਕੁਝ ਲਿਖਿਆ ਹੋਇਆ ਵਾ, ਰਾਜੀਨਾਮਾ ਹੋ ਗਿਆ ਸੀ, ਸਭ ਕੁਝ ਹੋ ਗਿਆ ਸੀ। ਬਾਰਾਂ ਦਾ ਥਾਣੇ ਦਾ ਪਰਚਾ ਖੋਲਿਆ ਜਾਵੇ। ਫੋਨ ਦਿਖਾਓ ਆਪਣਾ।
ਲੈ ਭੈਣ ਚੋ, ਆਹ ਚੀਜ਼ ਦਾ ਪ੍ਰੂਫ ਮੰਗੀ ਜਾਂਦਾ। ਲੈ ਤੈਨੂੰ ਪ੍ਰੂਫ ਚਾਹੀਦਾ, ਐਂ ਕਰ, ਇਹਨੂੰ ਨੰਗਾ ਕਰ, ਕੋਡਾ ਕਰ ਤੇ ਦੇਖ ਲਾ।
ਕੋਈ ਪ੍ਰੂਫ ਆ? ਬਾਰਾਂ ਦਾ ਥਾਣੇ ਪਰਚਾ ਲਿਖਿਆ ਹੋਇਆ ਵਾ, ਸਭ ਕੁਝ ਲਿਖਿਆ ਹੋਇਆ ਵਾ, ਰਾਜੀਨਾਮਾ ਹੋ ਗਿਆ ਸੀ, ਸਭ ਕੁਝ ਹੋ ਗਿਆ ਸੀ। ਬਾਰਾਂ ਦਾ ਥਾਣੇ ਦਾ ਪਰਚਾ ਖੋਲਿਆ ਜਾਵੇ। ਫੋਨ ਦਿਖਾਓ ਆਪਣਾ।
ਇਦਾਂ ਕਹਿ ਇਦਾਂ ਨਾ ਨਾ ਇਦਾਂ ਕਹਿ ਲੈਣਾ ਵੀ ਤੂੰ ਤਾਂ ਮੇਰੇ ਨਾਲ ਇਹਨੇ ਗਲਤ ਕੰਮ ਕੀਤਾ।
ਗਲਤ ਕੰਮ ਇਹ ਨਾ ਗੱਲ
ਇਹ ਨਾ ਕਹਿਣਾ, ਇਹ ਗੱਲ ਨਾ।
ਮੈਂ ਤਾਂ ਹੀ ਕਿਹਾ ਵਾ।
ਮੈਨੂੰ ਇਹਨਾਂ ਦਾ ਮਾਮਲਾ ਥੋੜਾ ਜਿਹਾ ਪੁਰਾਣਾ ਲੱਗਦਾ, ਜਿਹੜਾ ਭੱਜ ਕੇ ਜਾ ਕੇ ਥਾਣੇ ਪਰਚਾ ਵੀ ਦੇ ਆਇਆ। ਤਾਂ ਗੱਲ ਤਾਂ ਇਹ ਸੋਚਣ ਵਾਲੀ ਹੈ ਕਿ ਸਾਲਿਆਂ ਨੇ ਪੁਲਿਸ ਵਾਲਿਆਂ ਨੂੰ ਜਾ ਕੇ ਕੀ ਕਿਹਾ ਹੋਣਾ ਵੀ ਭਾਈ ਮੈਂ ਤੁਰਿਆ ਜਾਂਦਾ ਸੀ, ਮੇਰੀ ਗਲੀ 'ਚ ਜਾਂਦੇ ਦੀ ਬੁੰਡ ਮਾਰ ਲਈ।
ਨਕਲੀ ਹੈ, ਮੈਂ ਹੁਣ ਵੇਖ ਬੈਠੀ ਨਾ ਤੇ ਨਕਲੀ।
ਤੁਸੀਂ ਕਿੱਦਾਂ ਦੇਖਿਆ ਨਕਲੀ ਹੈ?
ਮੈਨੂੰ ਹੁਣ ਨੰਗਾ ਹੋ ਗਿਆ ਪੁੱਤਰ, ਤੇਰਾ ਬੱਚਾ ਹੈ ਤੂੰ ਮੇਰੇ ਪੁੱਤਰਾਂ ਵਰਗਾ।
ਹਾਂਜੀ
ਕੰਜਰ ਦੇ ਪੁੱਤਾਂ ਨੇ ਬੇਬੇ ਨੂੰ ਵੀ ਉਲਝਾ ਲਿਆ। ਮੈਨੂੰ ਲੱਗਦਾ ਸਾਰੇ ਦੇ ਸਾਰੇ ਇੱਥੇ ਕੰਜਰ ਹੀ ਇਕੱਠੇ ਹੋਏ ਆ ਭੈਣ ਚ। ਮੈਨੂੰ ਆਂਟੀ ਵੀ ਥੋੜੀ ਜਿਹੀ ਤੇਜ਼ ਹੀ ਲੱਗਦੀ ਹੈ, ਜਿਹੜੀ ਭੈਣ ਚ ਉਹਦਾ ਪਜਾਮਾ ਲਾ ਕੇ ਵੀ ਦੇਖਿਆ ਸੀ।
ਤੇਰਾ ਮੁੰਡਾ ਨਹੀਂ ਲੱਭਣ ਡਿਆ, ਤੇਰਾ ਮੁੰਡਾ ਨਹੀਂ ਲੱਭਣ ਡਿਆ। ਰੀੜਕਾ ਕਿੱਥੇ ਬਣਾਈ ਮੇਰੇ ਮੁੰਡੇ ਦੀ? ਬਣਾਈ ਕਿੰਨੇ ਲਿਆਇਆ, ਕੌਣ ਹੀ ਬਣਾਇਆ, ਕੌਣ ਹੀ?
ਲੈ ਤੇਰਾ ਮੁੰਡਾ ਲੱਭੇ ਕਿੱਥੋਂ? ਤੇਰੇ ਮੁੰਡੇ ਤਾਂ ਫੜ ਕੇ ਕਿਸੇ ਨੇ ਝੁਰਲੂ ਫੇਰਤਾ। ਵੀਡੀਓ ਬਣਾਉਣ ਵਾਲਾ ਪਤਾ ਨਹੀਂ ਕੌਣ ਸੀਗਾ। ਤੁਹਾਨੂੰ ਨਹੀਂ ਪਤਾ ਇਹਦਾ ਮੁੰਡਾ ਕੌਣ ਹੈ? ਨਹੀਂ। ਲੈ ਯਾਰ ਤੁਸੀਂ ਕਮਾਲ ਕਰੀ ਜਾਂਦੇ ਹੋ, ਹੁਣ ਤਾਂ ਤੁਹਾਨੂੰ ਦਿਖਾਇਆ ਸੀ ਮੈਂ। ਲੈ ਫਿਰ ਦੇਖੋ ਇਹਦਾ ਮੁੰਡਾ ਕੌਣ ਸੀਗਾ ਤੇ ਦੇਖੋ ਕੀ ਕਹੀ ਜਾਂਦਾ ਉਹ।
ਤੁਸੀਂ ਮੱਕੀ
ਇਹਨੇ ਮੇਰੀ ਬੁੰਡ ਮਾਰੀ।
ਆ ਸੀਗਾ ਇਹਦਾ ਮੁੰਡਾ, ਫੇਰ ਤਾਂ ਨਾ ਫੜ ਕੇ ਕਿਸੇ ਨੇ ਝੁਰਲੂ। ਕੋਈ ਗੱਲ ਨਹੀਂ, ਹਲੇ ਕਿਤੇ ਨਹੀਂ ਗਿਆ ਵਿਚਾਰਾ, ਥਾਣੇ ਰਿਪੋਰਟ ਲਿਖਾ ਕੇ ਆਇਆ, ਕਿਉਂਕਿ ਉਹ ਆਂਟੀ ਨੇ ਵੀ ਦੱਸਿਆ ਉਹ ਹਲੇ ਨਕਲੀ ਬਣਿਆ ਬੈਠਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਮੈਨੂੰ ਪਤਾ ਲੱਗਾ ਕਿ ਮੇਰੇ ਬਾਰੇ ਦੋ ਚਾਰ ਦਿਨਾਂ ਤੋਂ ਇੱਕ ਅਫਵਾਹ, ਇੱਕ ਰੀਲ ਵਾਇਰਲ ਹੋ ਰਹੀ ਆ ਮੇਰੀ ਹੀ, ਜਿਹਦੇ ਵਿੱਚ ਕਿ ਲਿਖਿਆ ਹੋਇਆ ਵਾ ਕਿ ਮੈਟ ਸੰਧੂ ਦੀ ਰਾਵੀ ਦਰਿਆ 'ਚ ਡੁੱਬਣ ਨਾਲ ਮੌਤ ਹੋ ਗਈ। ਪਲੀਜ਼ ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ ਕਿ ਇਹੋ ਜਿਹੀਆਂ ਫਾਲਤੂ ਦੀਆਂ ਅਫਵਾਹਾਂ ਉੱਤੇ ਬਿਲਕੁਲ ਵੀ ਯਕੀਨ ਨਾ ਕੀਤਾ ਜਾਵੇ। ਮੈਂ ਬਿਲਕੁਲ ਠੀਕ ਆ, ਮੇਰਾ ਪ੍ਰਮਾਤਮਾ ਮੇਰੇ ਨਾਲ ਆ।
ਹਾਏ ਓਏ, ਇਤਨੀ ਖੁਸ਼ੀ, ਇਤਨੀ ਖੁਸ਼ੀ ਕਿ ਮੈਡ ਸੰਧੂ ਹਲੇ ਤਾਈਂ ਜਿਉਂਦਾ ਹੈ। ਮੈਂ ਤਾਂ ਭੈਣ ਚੋ ਸੱਚੀ ਯਕੀਨ ਕਰ ਲਿਆ ਸੀਗਾ ਕਿ ਭੈਣ ਚੋ ਮੈਡ ਸੰਧੂ ਦੀ ਸੱਚੀ ਰਾਵੀ ਦਰਿਆ 'ਚ ਡੁੱਬ ਕੇ ਮੌਤ ਹੋ ਗਈ। ਯਾਰ ਇੰਨੀ ਫੇਕ ਖਬਰ ਨਾ ਚਲਾਇਆ ਕਰੋ ਭੈਣ ਚੋ, ਮੇਰਾ ਤਾਂ ਦਿਲ ਜਾ ਬਾਹਰ ਆ ਗਿਆ ਸੀ। ਮੈਂ ਕਿਹਾ ਭੈਣ ਚੋ ਜੇਕਰ ਇਹਦੀ ਮੌਤ ਹੋ ਗਈ ਤਾਂ ਫਿਰ ਮਗਰ ਕੀ ਰਹਿ ਗਿਆ ਸਾਲਾ। ਜਿਨ੍ਹਾਂ ਨੇ ਵੀ ਇਹ ਫੇਕ ਖਬਰ ਚਲਾਈ, ਮੈਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ, ਜੇਕਰ ਬਾਈ ਕਿਸੇ ਦੀਆਂ ਤੁਸੀਂ ਚੰਗੀਆਂ ਖਬਰਾਂ ਨਹੀਂ ਚਲਾ ਸਕਦੇ ਤਾਂ ਮਾੜੀਆਂ ਜ਼ਰੂਰ ਚਲਾਇਆ ਕਰੋ।
ਤੇ ਇਹੋ ਜਿਹੇ ਮੈਨੂੰ ਤੇ ਇਹ ਲੋਕਾਂ ਤੇ ਇੰਨੀ ਸ਼ਰਮ ਆਉਂਦੀ ਹੈ ਨਾ ਇਹੋ ਜਿਹੇ ਲੋਕਾਂ ਤੇ ਕਿ ਸਾਡੇ ਪੰਜਾਬ 'ਚ ਇਹੋ ਜਿਹੇ ਲੋਕੀ ਹੈਗੇ ਆ, ਉਹਨਾਂ ਨੂੰ ਇਹ ਨਹੀਂ ਦਿਖ ਰਿਹਾ ਕਿ ਇਸ ਟਾਈਮ ਤੇ ਕੀ ਸਿਚੁਏਸ਼ਨ ਬਣੀ ਹੋਈ ਆ।
ਸਾਨੂੰ ਭੈਣ ਚੋ ਤੁਹਾਡੇ ਤੇ ਸ਼ਰਮ ਆਉਂਦੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਇਹੋ ਜਿਹੇ ਵੀ ਟੈਂਪੂ ਆ ਹੈ ਭੈਣ ਚੋ ਮੁੰਡੇ, ਪਰ ਭੈਣ ਚੋ ਕੁੜੀਆਂ ਬਣਨ ਦੀ ਸੋਚੀ ਜਾਂਦੇ ਆ, ਕੁੜੀਆਂ ਬਣੀ ਜਾਂਦੇ ਧੱਕੇ ਨਾਲ ਹੀ। ਇਹ ਬਣਦੇ ਆ ਬਿਨਾਂ ਇੰਜਨ ਵਾਲੇ ਟੈਂਪੂ ਭੈਣ ਚੋ।
ਤੂੰ ਸਮਝਾ?
ਤੇ ਤੁਸੀਂ ਕਿਸੇ ਬਾਰੇ ਇਹੋ ਜਿਹੀਆਂ ਫਾਲਤੂ ਦੀਆਂ ਅਫਵਾਹਾਂ ਨਾ ਉਡਾਓ। ਅਗਰ ਮੈਨੂੰ ਹੁਣ ਕਿਸੇ ਵੀ ਅਕਾਊਂਟ ਤੇ ਮੇਰੀ ਇਹ ਵਾਲੀ ਵੀਡੀਓ ਦਿਖ ਗਈ, ਅਸੀਂ ਸਿੱਧਾ ਦੀ ਸਿੱਧਾ ਸਾਈਬਰ 'ਚ ਕੰਪਲੇਨ ਕਰਾਂਗੇ ਤੇ ਫਿਰ ਅੱਗੋਂ ਜੋ ਵੀ ਕ੍ਰਾਈਟੇਰੀਆ ਹੋਊਗਾ, ਇਹ ਸੌਰੀ ਨਾਲ ਖਤਮ ਨਹੀਂ ਹੋਊਗਾ। Thank you.
ਚੱਕੋ, ਅਗਲੇ ਨੇ ਦੇਤੀ ਸਿੱਧੀ ਧਮਕੀ। ਬਈ ਮੈਂ ਤਾਂ ਤੁਹਾਨੂੰ ਕੁਝ ਨਹੀਂ ਕਿਹਾ ਜੀ, ਮੈਂ ਤਾਂ ਬਸ ਤੁਹਾਨੂੰ ਇਕੱਲਾ ਟੈਂਪੂ ਟੈਂਪੂ ਕਰਦਾ, ਹੋਰ ਕੁਝ ਨਹੀਂ ਕਿਹਾ ਇਸ ਤੋਂ ਅੱਗੇ।
ਗਾਇਜ਼, ਮੈਨੂੰ ਪਤਾ ਗਲਤੀਆਂ ਸਭ ਤੋਂ ਹੁੰਦੀਆਂ, ਠੀਕ ਆ? ਮੇਰੇ ਤੋਂ ਵੀ ਗਲਤੀ ਹੋਈ, ਮੇਰੀ ਵੀ ਵੀਡੀਓ ਪੈ ਗਈ, ਠੀਕ ਆ?
ਹਾਏ ਓਏ, ਇਹ ਤੋਂ ਕਿਹੜੀ ਗਲਤੀ ਹੋ ਗਈ ਭੈਣ ਚੋ? ਇਸ ਘੁੱਸੇ ਘੱਟੇ ਦੀ ਇਹੋ ਜਿਹੀ ਕਿਹੜੀ ਵੀਡੀਓ ਭੈਣ ਚੋ ਜਿਹੜੀ ਲੀਕ ਹੋ ਗਈ? ਜੇਕਰ ਕੋਈ ਲੀਕ ਹੋ ਵੀ ਗਈ ਹੈ ਤੇ ਤੇਰੀ ਵੀਡੀਓ ਦੇਖ ਕੇ ਮਰਨਾ ਭੈਣ ਚੋ ਕਿਸੇ ਨੇ? ਕੀ ਪਤਾ ਤੂੰ ਹੱਗ ਕੇ ਚੱਤੜ ਧੋਣਾ ਕਿ ਨਹੀਂ ਆਪਦੇ।
ਨਹੀਂ।
ਵੇ ਹੀਰੇ ਕੋਕੇ ਵਿੱਚ ਜਿਹੜੇ ਪੰਜ ਛੇ ਮੈਥੋਂ ਵਾਰ ਦੇ ਤੂੰ ਗੁੱਟੀਆਂ ਗਰੇ।
ਉਹ ਗਿਆਨੀ, ਆਹ ਕਿਹੜੇ ਕੰਮੀਂ ਪੈ ਗਏ ਹੋ ਭੈਣ ਚੋ? ਕਿਉਂ ਆਪਦੇ ਮਾਪਿਓ ਦੀ ਇੱਜ਼ਤ ਨੂੰ ਦਾਗ ਲਵਾਉਂਦੇ ਹੋ ਤੁਸੀਂ? ਸਾਲਾ ਘੂਸੇ ਘੱਟਿਆਂ ਦਾ ਕਸੂਰ ਇਹਨਾਂ ਦਾ ਹੁੰਦਾ, ਮਾਪਿਓ ਭੈਣ ਚੋ ਉਹੀ ਵਿੱਚ ਘੜੀਸੇ ਜਾਂਦੇ ਆ ਇਹਨਾਂ ਦੇ। ਆਹ ਛੱਕਿਆਂ ਵਾਲੇ ਕੰਮ ਕਰਨੇ ਆ ਨਾ, ਰੀਲਾਂ ਰੂਲਾਂ ਨਾ ਪਾਇਆ ਕਰੋ, ਜਾ ਕੇ ਆਪਦੀ ਭੈਣ ਚੋ ਸਿੱਧੀ ਇੱਜ਼ਤ ਹੀ ਵੇਚ ਲਿਆ ਕਰੋ ਤੁਸੀਂ। ਸਾਲਿਓ ਤੁਹਾਨੂੰ ਇੰਸਟਾਗ੍ਰਾਮ ਕੀ ਦੇਊਗਾ ਭੈਣ ਚੋ? ਹਾਲੇ ਕੁਛ ਨਾ ਕੁਛ ਜੇਕਰ ਸਿੱਧੀ ਇੱਜ਼ਤ ਵੇਚੋਗੇ ਕੋਈ ਡੇਢ ਦੋ ਸੌ ਰੁਪਿਆ ਬਣ ਤਾਂ ਜਾਇਆ ਕਰੂਗਾ।
ਬਾਤ ਤਾਂ ਸਹੀ ਹੈ।
ਨੀ ਮਿਲਦੀ ਨੀ ਕੋਈ, ਕਦੋਂ ਮੈਂ ਕਿੱਥੋਂ ਦੀ ਟਿਕਟ ਕਟਾਲਾ, ਕਿਸੇ ਨੂੰ ਨਖਰੋਂ ਨੀ ਭਿੜਕੀ ਨੀ।
ਵਾਹ ਬਈ ਸਰਦਾਰਾ, ਕਿਆ ਬਾਤ ਹੈ, ਤੇਰੇ ਦਾ ਕੀੜਾ ਮੈਨੂੰ ਕਾਫੀ ਵੱਡਾ ਲੱਗਦਾ ਚਤਣਾ 'ਚ ਭੈਣ ਚੋ। ਘਰ ਦੀ ਪੱਗ ਨੂੰ ਦਾਗ ਲਾਈ ਜਾਂਦਾ ਸਾਲਾ, ਫੜ ਕੇ ਧਰ ਦਿਓ ਟੀਕਾ ਭੈਣ ਚੋ ਦੇ ਦੇ। ਸਾਲਿਆ ਪੱਗ ਨਾ ਬੰਨ੍ਹਦਾ, ਦਾੜ੍ਹੀ ਨਾ ਹੁੰਦੀ, ਚੱਲ ਫਿਰ ਵੀ ਮੰਨ ਲੈਂਦੇ ਭਾਈ ਕੰਮ ਟੈਂਪੂ ਵਾਲੇ ਕਰਦਾ, ਤੂੰ ਤਾਂ ਭੈਣ ਚੋ ਦਾ ਸਰਦਾਰ ਹੋ ਕੇ ਆਹ ਕੰਮ ਕਰੀ ਜਾਂਦਾ। ਸਾਲੇ ਤੇ ਗਧੇ ਨੂੰ ਦੁੱਧ ਦਾ ਪਨੀਰ ਖਵਾ ਕੇ ਟੀਕਾ ਧਰਨ ਵਾਲਾ ਹੈ।
ਨਾ ਨਾ ਮੀਏ ਨੀ ਇਹ ਤੋੜਦੇ ਓ ਰੋਕਾ, ਤੁਹਾਡੇ ਨਾਲੋਂ ਵੱਧ ਹੋਣਾ ਮੇਰੇ ਨਾਲ ਧੋਖਾ।
ਭੈਣ ਚੋ ਗਿਆਨੀ ਸਾਰੇ ਹੀ ਆ ਕੰਮਾਂ ਤੇ ਹੋਈ ਜਾਂਦੇ ਆ ਯਾਰ, ਕਮਾਲ ਹੋ ਗਈ ਭੈਣ ਚੋ, ਪਤਾ ਨਹੀਂ ਕਿੱਧਰ ਨੂੰ ਤੁਰੇ ਜਾਂਦੇ ਆ ਇਹ। ਬੰਦੇ ਦੇ ਹੋਰ ਸਾਰਾ ਕੁਝ ਬੜਬੜ ਨਿਕਲ ਜੇ ਪਰ ਕਦੇ ਵੀ ਚਿੱਤੜਾਂ 'ਚ ਕੀੜਾ ਨਾ ਵੜੇ ਟੈਂਪੂ ਬੰਦਾ।
ਮੋਰੇ ਚੋਂ ਪਾਣੀ ਆਂਦਾ ਪਿਆ, ਉੱਥੇ ਮਿੱਟੀ ਪਾ ਕੇ ਉਹਦੇ ਤੋੜੇ ਨੂੰ ਫਸਾ ਦਿਓ ਵਿੱਚ। ਆ ਪੂਰੀ ਲੇਨ ਤਿਆਰ, ਨਹੀਂ ਤੇ ਰਾਤ ਤੱਕ ਪਾਣੀ ਬਾਬਾ ਜੀ ਉੱਤੇ ਤੱਕ ਚੜ ਜਾਣਾ।
ਅੱਛਾ ਜੀ, ਪਾਣੀ ਬਹੁਤ ਛੱਡਦਾ।
ਮੋਰਾ ਤਾਂ ਤੇਰਾ ਫੜ ਕੇ ਕਿਸੇ ਦਿਨ ਚੰਗਾ ਹੀ ਬੰਦ ਕਰ ਦੇਣਾ। ਸਾਲੇ ਪੰਜਾਬ 'ਚ ਇੰਨੇ ਹੜ੍ਹ ਆਏ, ਲੋਕਾਂ ਦੇ ਘਰ ਡੁੱਬ ਗਏ, ਪਰ ਭੈਣ ਚੋ ਦੇ ਸਾਲੇ ਟੈਂਪੂ ਕਿਉਂ ਨਹੀਂ ਡੁੱਬ ਕੇ ਮਰੇ? ਇਹ ਹਲੇ ਆਪਦੇ ਮੋਰੇ ਖੁੱਲੇ ਰੱਖੀ ਬੈਠੇ ਆ, ਬੰਦ ਕਰੋ ਸਾਲਿਆਂ ਦੇ ਮੋਰੇ ਇਹਨਾਂ ਦੇ। ਤਾਂ ਆਜੋ ਤੁਹਾਨੂੰ ਮਿਲਾਉਂਦੇ ਅੱਜ ਨੂਰ ਦੀ ਮੰਮੀ ਦੀ ਫੈਮਿਲੀ ਨਾਲ, ਕਿਹੜੀ ਨੂੰ ਭੈਣ ਚੋ ਨੇ ਜੰਮਿਆ ਇਹਨੂੰ।
ਆ ਮੰਮੀ ਆ ਮੇਰੀ, ਆ ਭਤੀਜੀ ਆ, ਆ ਮੇਰੀ ਭਾਬੀ ਆ, ਤੇ ਆ ਸਾਡਾ ਘਰ ਆ। ਹਾਂ, ਉਹ ਨੂਰ ਦੇ ਡੈਡੀ ਬੈਠੇ, ਵੱਡੀ ਉਹ ਬੈਠੀ, ਉਹ ਕਹਿੰਦੀ ਮੈਨੂੰ ਸ਼ਰਮ ਆਉਂਦੀ ਮੇਰੀ ਰੀਲ ਨਾ ਪਈ, ਉਹਨੂੰ ਸੰਗ ਆਉਂਦੀ ਤੇ ਨੂਰ ਹੋ ਰਿਹਾ।
ਬੜੀ ਸੋਹਣੀ ਫੈਮਿਲੀ ਹੈ, ਬਹੁਤ ਵਧੀਆ, ਰੱਬ ਕਰਕੇ ਕਿਸੇ ਨੂੰ ਤੁਹਾਡੇ ਵਰਗੀ ਫੈਮਿਲੀ ਨਾ ਮਿਲੇ ਭੈਣ ਚੋ। ਇਹਨਾਂ ਨੂੰ ਸਾਲਿਆਂ ਨੂੰ ਭੋਰਾ ਵੀ ਅਕਲ ਨਹੀਂ ਆਉਂਦੀ ਵੀ ਲੋਕ ਤੁਹਾਨੂੰ ਇੰਨੀਆਂ ਗਾਲਾਂ ਕੱਢਦੇ ਆ, ਫਿਰ ਵੀ ਤੁਸੀਂ ਨੂਰ ਨੂੰ ਦੁੱਧ ਚੁੰਗਦਾ ਦਿਖਾਈ ਜਾਂਦੇ ਹੋ ਭੈਣ ਚੋ। ਲਾਹਨਤ ਹੈ ਤੇਰੇ ਤੇ ਤੇ ਤੇਰੀ ਐਸੀ ਫੈਮਿਲੀ ਤੇ ਜਿਹੜੀ ਭੈਣ ਚੋ ਤੁਹਾਨੂੰ ਥੋੜੀ ਜਿਹੀ ਵੀ ਅਕਲ ਨਹੀਂ ਦਿੰਦੀ ਵੀ ਕੀ ਚੀਜ਼ ਤੁਸੀਂ ਨੈਟ ਤੇ ਦਿਖਾਉਣੀ ਹੈ ਕੀ ਨਹੀਂ ਦਿਖਾਉਣੀ। ਨੂਰ ਦਾ ਡੈਡੀ ਨੂਰ ਦੀ ਮੰਮੀ ਦੇ ਮੁੰਮੇ ਹੀ ਦਿਖਾਈ ਜਾਂਦਾ ਭੈਣ ਚੋ। ਤਾਂ ਚਲੋ ਆਓ ਲਾਸਟ ਤੇ ਗੱਲ ਕਰ ਲੈਂਦੇ ਆ ਭੁੱਖੀ ਬਾਰੇ ਤੇ ਕਿਰਨਾਂ ਬਾਰੇ।
ਕਿਰਨਾ ਕਿਸੇ ਦੀ ਮੁੱਲ ਨਹੀਂ ਖਰੀਦੀ ਹੋਈ ਬਈ, ਮੈਂ ਤਾਂ ਸਾਰਿਆਂ ਦੀ ਆ, ਠੀਕ ਆ, ਪਰ ਹੁਣ ਸਾਰਿਆਂ ਤੋਂ ਪੱਤੇ ਆਪਣੇ ਕੱਟੇ ਆ, ਬਾਈਕਾਟ।
ਕਿਆ ਸੋਚ ਹੈ ਰੇ ਤੇਰੀ? ਨਾਲੇ ਕਿਰਨਾ ਕਹੀ ਜਾਂਦੀ ਹੈ ਮੈਂ ਕਿਸੇ ਦੀ ਮੁੱਲ ਨਹੀਂ ਖਰੀਦੀ, ਮੈਂ ਸਾਰਿਆਂ ਦੀ ਐ, ਨਾਲੇ ਕਹੀ ਜਾਂਦੀ ਐ ਅੱਜ ਤੋਂ ਬਾਅਦ ਬਾਈਕਾਟ ਹੈ, ਪੱਤੇ ਕੱਟੇ ਐ। ਸਾਲਾ ਇੱਕ ਪਾਸੇ ਤਾਂ ਹੋ ਜਾ। ਬਾਕੀ ਇਹ ਐਕਟਿੰਗ ਤਾਂ ਥੋੜੀ ਚੰਗੀ ਕਰੀ ਜਾਂਦੀਆਂ। ਤਾਂ ਚਲੋ ਅੱਗੇ ਸੁਣਦੇ ਆ ਕੀ ਕਹਿੰਦੇ ਇਹ।
ਕੋਲ ਕੋਈ ਨਾ ਕਰੇ ਸਾਨੂੰ ਕੋਈ ਫੋਨ ਨਾ ਕਰੇ, ਸਾਡਾ ਆਪ ਅਸੀਂ ਆਪ ਦਾ ਪਰਿਵਾਰ ਆ ਬਸ ਹੁਣ, ਠੀਕ ਹੈ ਜੀ।
ਪੜਦਾ ਨਾ
ਭੈਣ ਨੇ ਕਹਿਤਾ ਕੁਦਰਤੀ ਮੈਂ ਪੱਤਾ ਕੱਟਦਾ ਜੀ, ਪੱਤਾ ਕੱਟਣ ਵਾਲਾ ਕੋਈ ਕਿਸੇ ਦਾ ਨਹੀਂ ਹੁੰਦਾ, ਪਰਮਾਤਮਾ ਨੇ ਜਦੋਂ ਕੱਟਿਆ ਸਾਡਾ ਵਾਹਿਗੁਰੂ ਸਾਡੇ ਨਾਲ ਹੈ।
ਸਾਨੂੰ ਕਰ ਦੋ ਬਈ ਮਾਫ਼।
ਉਹ ਭੈਣ ਚ ਤੁਸੀਂ ਤਿੰਨੇ ਜਾਣੇ ਰਲ ਕੇ ਇੱਕ ਰਾਇ ਤਾਂ ਕਰ ਲੈਂਦੇ, ਨਾਲੇ ਤਾਂ ਕਹੀ ਜਾਂਦੇ ਅਸੀਂ ਪੱਤਾ ਕੱਟਤਾ, ਨਾਲੇ ਕਹੀ ਜਾਂਦੇ ਇੱਥੇ ਪੱਤਾ ਕੱਟਣ ਵਾਲਾ ਕੌਣ ਹੈ, ਪੱਤਾ ਕੱਟਣ ਵਾਲਾ ਪਰਮਾਤਮਾ। ਤੁਹਾਡੀ ਤਿੰਨਾਂ ਦੀ ਆਪਸ ਵਿੱਚ ਰਾਇ ਨਹੀਂ ਮਿਲੀ ਜਾਂਦੀ, ਪਹਿਲਾਂ ਸਾਈਡ ਤੇ ਬੈਠ ਕੇ ਰਾਇ ਕਰਕੇ ਆਓ, ਫੇਰ ਆ ਕੇ ਭੈਣ ਚੋ ਵੀਡੀਓ ਬਣਾਇਓ।
ਬਾਤ ਸਹੀ ਹੈ।
ਬਸ।
ਸੋ ਬਈ ਸਾਡੇ ਵੀ ਕਹਿੰਦਾ ਵੀ ਕਿਸੇ ਦੇ ਨਾਲ ਕਿਸੇ ਦੇ ਨਾਲ ਕੋਈ ਬਲੌਗ ਨਹੀਂ ਬਣਾਉਣਾਗਾ, ਅਸੀਂ ਆਪਸ ਵਿੱਚ ਦੀ ਬਣਾਉਣਾ ਚਾਹੇ ਨਾ ਬਣਾਉਣਾ, ਸਾਡੀ ਮਰਜ਼ੀ ਆ। ਸੋ ਸਾਡਾ ਵੀ ਪੱਤਾ ਕੱਟਿਆ ਜੀ।
ਲੈ ਬੜੀ ਛੇਤੀ ਮੰਨ ਗਈ ਕਿ ਮੈਂ ਅੱਜ ਤੋਂ ਬਾਅਦ ਕਿਸੇ ਨਾਲ ਬਲੌਗ ਨਹੀਂ ਬਣਾਉਂਦੀ। ਤੇ ਭੈਣ ਚੋ ਅਸੀਂ ਕਦੋਂ ਕਿਹਾ ਸੀ ਵੀ ਜਾ ਕੇ ਬਲੌਗ ਬਣਾ ਕੇ ਲਿਆਇਆ ਕਰ ਜਾ ਕੇ ਤੂੰ? ਹੁਣ ਤੂੰ ਇਹ ਗੱਲ ਕਹੀ ਨਾ ਮੈਂ ਅੱਜ ਤੋਂ ਬਾਅਦ ਕਿਸੇ ਨਾਲ ਬਲੌਗ ਨਹੀਂ ਬਣਾਉਂਦੀ, ਕੋਈ ਗੱਲ ਨਹੀਂ, ਇਸ ਤੋਂ ਬਾਅਦ ਜੇਕਰ ਤੇਰੀ ਵੀਡੀਓ ਦੇ ਵਿੱਚ ਤੇਰੇ ਬਲੌਗ ਦੇ ਵਿੱਚ ਕਿਸੇ ਨੂੰ ਦੇਖ ਲਿਆ ਨਾ, ਫਿਰ ਤੂੰ ਆਪ ਹਿਸਾਬ ਲਾ ਲਈ। ਜੇਕਰ ਅੱਜ ਤੋਂ ਬਾਅਦ ਤੇਰੇ ਬਲੌਗ ਦੇ ਵਿੱਚ ਕਿਸੇ ਨੂੰ ਦੇਖ ਲਿਆ, ਫਿਰ ਤੈਨੂੰ ਗਧੇ ਦੇ ਦੁੱਧ ਦਾ ਪਨੀਰ ਖਵਾਵਾਂਗੇ।
ਐਂਡ ਤੇ ਫੇਰ ਮੈਂ ਇੱਕ ਗੱਲ ਕਹਿੰਨੀ ਵੀ ਬਾਈ ਗੋਰੇ ਨੇ ਨਾ ਦਸ ਦਿੱਤਾ ਨਾ ਪੰਦਰਾਂ ਦਿੱਤਾ, ਬਾਈ ਗੋਰੇ ਨੇ ਸਾਨੂੰ ਪੰਜਾਹ ਹਜ਼ਾਰ ਦਿੱਤਾ। ਜੇ ਉਹਨੇ ਸੇਵਾ ਦੇ ਨਾਂ ਤੇ ਦਿੱਤਾ ਤਾਂ ਉਹ ਪ੍ਰੂਫ ਕਰ ਦੋ ਤੁਸੀਂ, ਠੀਕ ਹੈ? ਬਾਈ ਗੋਰੇ ਤੋਂ ਪਾ ਦੋ, ਮੈਂ ਦੇਣਦਾਰ ਆ ਪੰਜਾਹ ਹਜ਼ਾਰ।
ਪੰਦਰਾਂ ਦਾ ਤੀਹ ਦਿਆਂਗੇ।
ਹਾਂ, ਪੰਦਰਾਂ ਦਾ ਅਸੀਂ ਤੀਹ ਦੇਵਾਂਗੇ ਬਾਈ। ਸਾਡੇ ਸਾਡਾ ਉਹਨਾਂ ਨਾਲ ਲੈਣ ਦੇਣ ਮੇਰਾ ਚੱਲਦਾ ਹੀ ਰਹਿੰਦਾ, ਠੀਕ ਹੈ? ਸੋ ਬਾਈ ਗੋਰੇ ਟਾਇਰ ਦਾ ਬਹੁਤ ਧੰਨਵਾਦ ਬਾਈ ਦਾ, ਜਿਨ੍ਹਾਂ ਨੇ ਕਿ ਸਾਨੂੰ ਸਪੋਰਟ ਕੀਤੀ ਆ।
ਸਾਲਾ ਮੈਂ ਸੁਣਿਆ ਸੀ ਕਿ ਪੰਦਰਾਂ ਹਜ਼ਾਰ ਖਾ ਗਈ, ਪਰ ਇਹ ਤਾਂ ਕਹੀ ਜਾਂਦੀ ਮੈਂ ਪੰਜਾਹ ਹਜ਼ਾਰ ਖਾ ਗਈ। ਪਰ ਇਹ ਗੱਲ ਇਹ ਵਿੱਚ ਇਹ ਵੀ ਕਹੀ ਜਾਂਦੀ ਹੈ ਨਾ ਵੀ ਮੈਨੂੰ ਉਹ ਸੇਵਾ ਖਾਤਰ ਨਹੀਂ ਦਿੱਤਾ ਸੀ ਉਹਨੇ ਪੰਜਾਹ ਹਜ਼ਾਰ। ਚਲੋ ਕੋਈ ਗੱਲ ਨਹੀਂ, ਥੋੜੀਆਂ ਜਿਹੀਆਂ ਕੁੱਕੀ ਦੀਆਂ ਸੁਣਦੇ ਆ ਕੀ ਆਦੀ ਆ ਉਹ।
ਸਾਰੇ ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਮੈਨੂੰ ਕਾਲ ਕੀਤੇ, ਰਿਸ਼ਤੇਦਾਰਾਂ ਨੇ ਬਿਠਾ ਕੇ ਸਮਝਾਇਆ ਕਿ ਬਲੌਗਰਾਂ ਦੇ ਨਾਲ ਅੱਜ ਤੋਂ ਬਾਅਦ ਤੈਨੂੰ ਦੇਖਾਂਗੇ, ਸਾਡਾ ਤੇਰੇ ਨਾਲ ਕੋਈ ਲੈਣ ਦੇਣ ਨਹੀਂ। ਇੰਨੀ ਮਿਹਨਤ ਕੀਤੀ ਹੋਈ ਵੀਹ ਬਾਈ ਸਾਲਾਂ ਦੀ ਮੈਂ ਅੱਜ ਮਿੱਟੀ ਨਹੀਂ ਕਰਨਾ ਚਾਹੁੰਦੀ। ਠੀਕ ਆ, ਬੈਠੇ ਆ, ਨਾਲ ਗਏ ਆ, ਜੇ ਅਗਲਾ ਲੈ ਕੇ ਜਾਊਗਾ ਤਾਂ ਨਾਲ ਬੈਠਾਂਗੇ। ਜਦੋਂ ਘਰ ਤੋਂ ਪਹਿਲਾਂ ਸਮਝਾਇਆ ਗਿਆ ਬਈ ਉੱਥੇ ਦੰਦ ਨਹੀਂ ਕੱਢਣੇ ਕਿਸੇ ਨੇ, ਕੋਈ ਇਹ ਬਹੁਤ ਵੱਡਾ ਉਹ ਨਹੀਂ ਹੈਗਾ, ਇਹ ਇੱਕ ਦੁੱਖ ਦੀ ਘੜੀ ਆ। ਇਹ ਫੋਨ ਕਰ ਕਰ ਤੁਸੀਂ ਅਗਲੇ ਨੂੰ ਪੁੱਛ ਵੀ ਸਕਦੇ ਹੋ, ਠੀਕ ਆ। ਚਲੋ ਅਸੀਂ ਪਹਿਲਾਂ ਇਹ ਵੀ ਕਿਹਾ ਸੀ ਕਿ ਬਲੌਗ ਵਗੈਰਾ ਨਹੀਂ ਬਣਾਵਾਂਗੇ। ਚਲੋ ਉਹ ਉੱਥੇ ਗਏ ਆ, ਚਲੋ ਬਣਾਇਆ ਗਿਆ ਵੀ, ਕੋਈ ਗੱਲ ਨਹੀਂ, ਬੰਦੇ ਨੂੰ ਜ਼ਿੰਦਗੀ 'ਚ ਰਹਿੰਦਾ ਯਾਦ ਕਿ ਇੱਦਾਂ ਦਾ ਦੁੱਖ ਆਇਆ ਸੀ ਔਰ ਐਸੇ ਦੁੱਖ 'ਤੇ ਅਸੀਂ ਗਏ ਸੀਗੇ।
ਮੈਨੂੰ ਭੈਣ ਚੋ ਗੱਲ ਦੀ ਸਮਝ ਨਹੀਂ ਆਉਂਦੀ, ਲੋਕਾਂ ਦੇ ਪਾਣੀ ਦੀ ਘੁੱਟ ਨਹੀਂ ਥੱਲੇ ਲੰਘਦੀ ਗੱਲ ਤੋਂ, ਇਹ ਸਾਲੇ ਉੱਥੇ ਕੈਮਰਾ ਚੱਕ ਕੇ ਬਲੌਗ ਬਣਾਉਣ ਜਾ ਵੜੇ। ਭੈਣ ਚੋ ਸੇਵਾ ਭੈਣ ਚੋ ਤੁਸੀਂ ਪੰਜ ਸੌ ਦੀ ਕਰਕੇ ਪੰਜ ਹਜ਼ਾਰ ਰੁਪਿਆ ਕਮਾ ਲਿਆ। ਪਹਿਲਾਂ ਤੁਸੀਂ ਇਕੱਠੀਆਂ ਹੋਈਆਂ, ਫਿਰ ਤੁਸੀਂ ਆਪਸ ਵਿੱਚ ਲੜੀਆਂ, ਹੁਣ ਭੈਣ ਚੋ ਤੁਸੀਂ ਆਪ ਦਾ ਅੱਡੋ ਅੱਡੀ ਹੋਣ ਨੂੰ ਫਿਰਦੀਆਂ। ਕੱਲ ਨੂੰ ਫੇਰ ਇਕੱਠੀਆਂ ਹੋਈਆਂ। ਮੈਨੂੰ ਲੱਗਦਾ ਇਹਨਾਂ ਦੋਨਾਂ ਦੇ ਵਿੱਚ ਕੁਝ ਵੀ ਕੱਢਣ ਪਾਉਣ ਨੂੰ ਹੈ ਨਹੀਂਗਾ। ਇੱਕ ਐਕਟਿੰਗ ਵਧੀਆ ਕਰ ਲੈਂਦੀ ਹੈ ਤੇ ਇੱਕ ਸਮਝਾਉਂਦੀ ਬੜੇ ਖਤਰਨਾਕ ਤਰੀਕੇ ਨਾਲ ਹੈ। ਦੇਖੋ ਤੁਸੀਂ,
ਕਿਸੇ ਨੂੰ ਟੌਰਚਰ ਨਹੀਂ ਕਰਨਾ ਚਾਹੀਦਾ ਕਿ ਬੰਦਾ ਕੁਛ ਕਰ ਲੇ, ਵੇਖੋ, ਮੇਰੀ ਸੱਤ ਕੁ ਸਾਲ ਦੀ ਮੇਰੀ ਕੁੜੀ ਆ, ਠੀਕ ਆ?
ਹਾਂਜੀ ਹਾਂਜੀ।
ਅੱਜ ਮੈਂ ਕੁਛ ਕਰਦੀ ਆ, ਮੇਰੀ ਕੁੜੀ ਨੂੰ ਹੈ ਕੋਈ ਸਾਂਭਣ ਵਾਲਾ? ਗ- ਹੱਥ ਕੱਢ ਕੇ ਕੋਈ ਕਹੂਗਾ ਵੀ ਹਾਂ, ਅਸੀਂ ਕੁੜੀ ਨੂੰ ਸਾਂਭਦੇ ਆ? ਇੰਨਾ ਟੌਰਚਰ ਨਹੀਂ ਕਰਨਾ।
ਨਹੀਂ ਬਈ ਨਹੀਂ।
ਸਾਥੀਓ, ਸਾਡੇ ਗੁਰੂਆਂ ਪੀਰ, ਇੱਕ ਮਿੰਟ ਭੈਣੇ, ਕੋਈ ਨਾ ਕੋਈ ਨਾ
ਮੈਨੂੰ ਪਤਾ ਵੀ ਮੈਂ ਕਿਵੇਂ ਕਰਦੀ ਆ।
ਇੱਕ ਪਵਿੱਤਰ, ਇੱਕ ਪਵਿੱਤਰ।
ਭੈਣੇ, ਦੇਖੋ ਮੇਰੀ ਗੱਲ ਸੁਣੋ।
ਭੈਣ ਚੋ ਗਜਬ ਟੋਪੀਬਾਜ਼ ਆਦਮੀ ਆ। ਜਦੋਂ ਆਪ ਤੇ ਦੁੱਖ ਆਇਆ ਉਦੋਂ ਰੋਣ ਲੱਗ ਗਈ, ਹੰਝੂ ਸਿੱਟਣ ਲੱਗ ਗਈ। ਜਦੋਂ ਭੈਣ ਚੋ ਕਿਸੇ ਤੇ ਦੁੱਖ ਆਇਆ ਸੀਗਾ, ਤੁਸੀਂ ਉੱਥੇ ਗਏ ਸੀ ਤੇ ਉੱਥੇ ਦੰਦ ਕੱਢਦੀ ਸੀਗੀ, ਉੱਥੇ ਤੈਨੂੰ ਸ਼ਰਮ ਨਹੀਂ ਆਈ? ਉੱਥੇ ਤੂੰ ਮਾੜਾ ਜਿਹਾ ਵੀ ਅੱਗਾ ਪਿੱਛਾ ਨਹੀਂ ਦੇਖਿਆ ਦੰਦ ਕੱਢਦੀ ਨੇ। ਹੁਣ ਬੰਦੇ ਇਹਨਾਂ ਬਾਰੇ ਕੀ ਬੋਲਣ, ਇਹ ਦੋਨੇ ਇੱਕੋ ਜਿਹੀਆਂ ਭੇਡਾਂ ਵਰਗੀਆਂ। ਇਹ ਜਦੋਂ ਇਹਨਾਂ ਦੇ ਵਿਊ ਡਾਊਨ ਹੁੰਦੇ ਨਾ, ਉਦੋਂ ਇਹ ਆਈ ਆਈ ਕੁੱਤੀ ਰੰਡਾ ਕਰ ਲੈਂਦੀਆਂ, ਕਲੇਸ਼ ਕਰ ਲੈਂਦੀਆਂ, ਤੇ ਜਦੋਂ ਫੇਰ ਚੱਲ ਪੈਂਦਾ ਕੰਮ, ਫਿਰ ਫਿਰ ਹਟ ਜਾਂਦੀਆਂ ਇਹ। ਆ ਹੁਣ ਥੋੜਾ ਚਿਰ ਅੱਡ ਰਹਿਣੀਆਂ, ਫਿਰ ਆ ਭੈਣ ਚੋ ਕੋਈ ਵਿਆਹ ਸ਼ਾਦੀ ਪ੍ਰੋਗਰਾਮ ਆ ਗਿਆ, ਉੱਥੇ ਫਿਰ ਇਕੱਠੀਆਂ ਹੋ ਜਾਣੀਆਂ, ਫਿਰ ਫਿਰ ਇਹਨਾਂ ਦੀ ਸਾਂਝ ਕਰੀ ਵੱਜੂਗੀ। ਇਹਨੇ ਚਾਹ ਦਾ ਕੱਪ ਦੇਖੋ ਕਿਵੇਂ ਚੱਕਿਆ, ਭੈਣ ਚੋ ਸਵਾਦ ਲੈ ਲੈ ਵੀਡੀਓ ਪਾਉਂਦੀ ਹੈ, ਸਵਾਦ ਲੈ ਲੈ ਚਾਹ ਪੀਂਦੀ ਹੈ ਇਹ। ਜੇਕਰ ਅੱਜ ਅੱਡ ਹੋਈਆਂ, ਥੋੜਾ ਚਿਰ ਇਹ ਇਕੱਠੀਆਂ ਵੀ ਹੋ ਜਾਣੀਆਂ। ਤਾਂ ਖੈਰ ਯਾਰ, ਆਪਾਂ ਇਹਨਾਂ ਨੂੰ ਇੱਥੇ ਹੀ ਛੱਡਦੇ ਹਾਂ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜਦੋਂ ਭੈਣ ਚੋ ਆਪ ਤੇ ਦੁੱਖ ਆਇਆ ਉਦੋਂ ਗਿੱਟਿਆਂ ਤੇ ਹੀ ਹੰਝੂ ਸਿੱਟਣ ਲੱਗ ਗਈਆਂ, ਗੋਡੇ ਭਿਉਣ ਲੱਗ ਗਈਆਂ। ਜਦੋਂ ਭੈਣ ਚੋ ਉੱਥੇ ਕਿਸੇ ਤੇ ਦੁੱਖ ਸੀਗਾ ਉਦੋਂ ਦੰਦ ਕੱਢ ਕੇ ਮੁੜ ਆਈਆਂ ਇਹ। ਸਭ ਤੋਂ ਜ਼ਿਆਦਾ ਬੇਕਾਰ ਇਨਸਾਨ ਨੇ, ਇਹਨਾਂ 'ਚ ਕੱਢਣ ਪਾਉਣ ਨੂੰ ਕੁਝ ਵੀ ਹੈ ਨਹੀਂਗਾ, ਕਿਉਂਕਿ ਇਹ ਵਿਊਆਂ ਲਈ ਕੁਝ ਵੀ ਕਰ ਸਕਦੀਆਂ ਨੇ, ਲੜ ਵੀ ਸਕਦੀਆਂ ਨੇ, ਇਕੱਠੀਆਂ ਵੀ ਹੋ ਸਕਦੀਆਂ ਨੇ, ਸਾਰਾ ਕੁਝ ਕਰ ਸਕਦੀਆਂ ਨੇ। ਤਾਂ ਚਲੋ ਖੈਰ, ਇਹਨਾਂ ਨੂੰ ਇੱਥੇ ਛੱਡਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ, ਸਬਸਕ੍ਰਾਈਬ ਵੀ ਕਰ ਲਿਓ।
ਠੀਕ ਹੈ, ਸਮਝ ਗਿਆ।